ਮੈਨੂੰ ਇਹ ਮੇਜ਼ਰਮੈਂਟ ਦੇ ਸਮ ਸਮਝਾ ਦਿਓ।
ਓਕੇ। ਪਿਆਰੇ ਬੱਚਿਓ, ਅਬ ਅੱਜ ਆਪਾਂ ਸਿੱਖਣਾ ਕੀ ਹੈ ਕਿ ਮੇਜਰਮੈਂਟ ਕਿੱਦਾਂ ਕਰਦੇ ਆ, ਠੀਕ ਹੈ? ਤਿੰਨ ਚੀਜ਼ਾਂ ਹੁੰਦੀਆਂ ਸਾਡੇ ਕੋਲ, ਲੰਬਾਈ ਮਾਪਦੇ ਆ, ਠੀਕ ਹੈ, ਭਾਰ ਮਾਪਦੇ ਆ ਤੇ ਨਾਲ ਕੀ ਮਾਪਦੇ ਆ? ਤਰਲ ਚੀਜ਼ਾਂ, ਜਿਹੜੀਆਂ ਲਿਕੁਇਡ ਚੀਜ਼ਾਂ ਹੁੰਦੀਆਂ, ਜਿੱਦਾਂ ਕਿ ਦੁੱਧ ਹੋ ਗਿਆ, ਤੇਲ ਹੋ ਗਿਆ, ਸ਼ਹਿਦ ਹੋ ਗਿਆ, ਘੀ ਹੋ ਗਿਆ, ਹਨਾ? ਸਮਝੇ ਮੇਰੀ ਗੱਲ? ਤਾਂ ਇਹ ਮਾਪਣੀ ਹੈ ਕਿੱਦਾਂ, ਇਹ ਹੁੰਦੀ ਹੈ ਕੀ ਹੈ, ਠੀਕ ਹੈ? ਸਭ ਤੋਂ ਛੋਟੀ ਇਕਾਈ ਹੈ, ਉਹ ਹੈ ਮਿਲੀ, ਠੀਕ ਹੈ? ਤੁਸੀਂ ਯਾਦ ਕੇ ਰੱਖਣਾ, ਤੁਸੀਂ ਯਾਦ ਰੱਖਣਾ ਪਹਿਲੇ ਮਿਲੀ, ਸੈਂਟੀ, ਡੈਸੀ। ਯਾਦ ਰੱਖਣਾ, ਯਾਦ ਕੇ ਰੱਖਣਾ, ਮਿਲੀ, ਸੈਂਟੀ, ਡੈਸੀ। ਨੈਕਸਟ ਹੈ, ਇਹ ਤਿੰਨ ਦੇ ਨਾਲ ਹੀ ਹੋਣੇ, ਮੀਟਰ, ਲੀਟਰ, ਗ੍ਰਾਮ। ਤਿੰਨ ਹੀ ਮਾਪ ਤਿੰਨ ਹੀ ਮਾਪਦੇ ਆ ਬੱਚਾ, ਮੀਟਰ ਲੰਬਾਈ, ਲੀਟਰ ਤਰਲ ਚੀਜ਼ਾਂ, ਗ੍ਰਾਮਾਂ ਦੇ ਵਿੱਚ ਕੀ ਮਾਪਦੇ ਆ ਆਪਾਂ? ਭਾਰ, ਠੀਕ ਹੈ? ਅੱਗੇ ਡੈਕਾ, ਹੈਕਟੋ, ਕਿਲੋ। ਸਮਝ ਗਏ? ਕਿਹੜੇ ਹੋ ਗਈਆਂ? ਪਹਿਲਾਂ milli, centi, deci, metre, litre, gram, deca, hecto, kilo, ਠੀਕ ਹੈ ਬੇਟਾ? ਜਿਸ ਟਾਈਮ ਆਪਾਂ ਇਹਨਾਂ ਨੂੰ ਪੜ੍ਹਨਾ ਤੇ ਇਹ ਸਭ ਤੋਂ ਛੋਟੀ ਇਕਾਈ ਹੈ ਰਾਈਟ ਸਾਈਡ ਤੋਂ ਇਧਰੋਂ। ਮਿਲੀ ਕਿਆ ਹੈ? ਸਭ ਤੋਂ ਛੋਟੀ, ਤੇ ਇਧਰ ਕਿਲੋ ਕਿਆ ਹੈ? ਸਭ ਤੋਂ ਵੱਡੀ, ਠੀਕ ਹੈ? ਜਿਸ ਟਾਈਮ ਅਸੀਂ ਇਹਨਾਂ ਪੜ੍ਹਦੇ ਹਾਂ ਮਿਲੀ, ਸੈਂਟੀ, ਡੈਸੀ, ਮੀਟਰ, ਲੀਟਰ, ਗ੍ਰਾਮ, ਠੀਕ ਹੈ, ਡੈਕਾ, ਹੈਕਟੋ, ਕਿਲੋ, ਜਿਸ ਤਰ੍ਹਾਂ ਆਪਾਂ ਇਧਰ ਨੂੰ ਪੜ੍ਹਦੇ ਜਾਣਾ ਤਾਂ ਬ- ਇਹ ਚੀਜ਼ਾਂ ਇਕਾਈਆਂ ਵੱਡੀਆਂ ਹੁੰਦੀਆਂ ਜਾਣੀਆਂ, ਠੀਕ? ਸਮਝ ਲੱਗੀ ਹੈ?
ਯੈਸ।
ਜੇ ਆਪਾਂ ਇਧਰੋਂ ਪੜ੍ਹਦੇ ਜਾਵਾਂਗੇ kilo, hecto, deca, metre, litre, gram, deci, centi, milli, ਖੱਬੇ ਤੋਂ ਸੱਜੇ ਨੂੰ ਜਾਵਾਂਗੇ ਤਾਂ ਛੋਟੀਆਂ ਹੁੰਦੀਆਂ ਜਾਣਗੀਆਂ, ਠੀਕ ਹੈ? ਯਾਦ ਇਹ ਹੈ, ਬਹੁਤ ਈਜ਼ੀ ਹੈ, ਔਖਾ ਹੈ ਨਹੀਂ ਕੁਝ ਵੀ। ਆਪਾਂ ਜਦੋਂ ਮਿਲੀ ਪੜ੍ਹ ਲਿਆ ਤਾਂ ਜੇ ਮੀਟਰ ਦੇਖਣੇ ਆ ਤਾਂ ਮਿਲੀਮੀਟਰ ਹੋ ਜਾਣਾ ਨੇ, ਸੈਂਟੀਮੀਟਰ ਹੋ ਜਾਣਾ, ਡੈਸੀਮੀਟਰ ਹੋ ਜਾਣਾ, ਅੱਗੇ ਮੀਟਰ ਆ ਜਾਣਾ, ਲੀਟਰ ਤੇ ਗ੍ਰਾਮ ਕੱਟ ਦੋ, ਹਨਾ? ਅੱਗੇ ਫਿਰ ਡੈਕਾਮੀਟਰ, ਹੈਕਟੋਮੀਟਰ ਤੇ ਕਿਲੋਮੀਟਰ, ਠੀਕ ਹੈ? ਜੇ ਆਪਾਂ ਭਾਰ ਮਾਪਣਾ ਤਾਂ ਕੀ ਕਹਿਣਾ? Millilitre, centilitre, decilitre, litre, deca, hecto, deca litre, hectolitre ਤੇ ਕਿਲੋਲੀਟਰ, ਰਾਈਟ? ਜੇ ਆਪਾਂ ਇਹਨੂੰ ਭਾਰ ਮਾਪਣਾ ਤਾਂ ਕਹਿਣਾ milligram, centigram, decigram, gram, decagram, hectogram ਤੇ ਕਿਲੋਗ੍ਰਾਮ। ਸਮਝ ਗਏ ਗੱਲ? ਤੁਹਾਡਾ ਕੰਮ ਕੀ ਹੈ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਨੌਂ ਸ਼ਬਦ ਯਾਦ ਕਰਨੇ ਨੇ ਸਿਰਫ, ਠੀਕ ਹੈ? ਕਿੰਨੇ ਸ਼ਬਦ ਯਾਦ ਕਰਨੇ ਆ? ਨੌਂ।
ਹੁਣ ਗੱਲ ਆਈ ਹੈ ਕਿ ਇਹ ਬਣਦੇ ਕਿੱਦਾਂ, ਠੀਕ ਹੈ? ਜਿਸ ਟਾਈਮ ਆਪਾਂ ਇੱਥੇ ਕਰਾਂਗੇ ਦਸ ਦਸ ਮਿਲੀਗ੍ਰਾਮ ਇਕੱਠੇ ਹੋ ਜਾਂਦੇ, ਠੀਕ ਹੈ? ਦਸ ਮਿਲੀਗ੍ਰਾਮ ਹੋ ਗਏ ਨਾ, ਠੀਕ ਹੈ? ਆਪਾਂ ਗ੍ਰਾਮ ਦੀ ਗੱਲ ਕਰ ਲੈਂਦੇ ਹਾਂ ਹਨਾ। ਦਸ ਮਿਲੀਗ੍ਰਾਮ ਜਿਸ ਟਾਈਮ ਜੋੜਤੇ ਆਪਾਂ ਤਾਂ ਕੀ ਹੋਣਾ? ਇੱਕ ਸੈਂਟੀਗ੍ਰਾਮ। ਜਾਂ ਤੁਸੀਂ ਸਿੱਧਾ ਕਰੋ, ਕੁਛ ਨਾ ਕਰੋ, ਦਸ ਮਿਲੀ ਬਣਾ ਕੇ ਬਣਦਾ ਇੱਕ ਸੈਂਟੀ, ਰਾਈਟ? ਦਸ ਹੀ ਸੈਂਟੀ ਬਣਾ ਮਿਲਾ ਕੇ ਬਣਦਾ ਇੱਕ ਡੈਸੀ, ਦਸ ਹੀ ਡੈਸੀ ਮਿਲਾ ਕੇ ਕਿਆ ਬਣਨਾ? ਮੀਟਰ ਬਣ ਜਾਣਾ ਜਾਂ ਲੀਟਰ ਬਣ ਜਾਣਾ ਜਾਂ ਗ੍ਰਾਮ ਬਣ ਜਾਣਾ, ਠੀਕ ਹੈ? ਜਦੋਂ ਇਹ ਮੀਟਰ, ਲੀਟਰ, ਗ੍ਰਾਮ ਦਸ ਜੋੜ ਲਈਏ, ਠੀਕ ਹੈ, ਦਸ ਮਿਲਾ ਕੇ ਇੱਕ ਡੈਕਾ ਬਣ ਜਾਣਾ, ਦਸ ਡੈਕਾ ਹੋ ਜਾਂਦਾ ਇੱਕ ਹੈਕਟੋ ਹੋ ਜਾਂਦਾ, ਦਸ ਹੈਕਟੋ ਹੋ ਜਾਂਦਾ ਇੱਕ ਕਿਲੋ, ਠੀਕ ਹੈ? ਤੁਸੀਂ ਇਹਨੂੰ ਸੀਰੀਜ਼ ਚਾਲ ਕਰਨਾ ਲਗਾਤਾਰ, ਇਹ ਅੱਗੇ ਪਿੱਛੇ ਨਹੀਂ ਕਰਨਾ ਇਹਨੂੰ। ਪਹਿਲਾਂ milli, centi, deci, metre, litre, gram ਹੋ ਗਿਆ, ਡੈਕਾ, ਹੈਕਟੋ, ਕਿਲੋ, ਅੱਗੇ ਪਿੱਛੇ ਨਹੀਂ ਕਰਨਾ, ਰਾਈਟ? ਜਦੋਂ ਅਸੀਂ ਇਹਨੂੰ ਕਰਾਂਗੇ ਮੀਟਰਾਂ ਵਿੱਚ, millimetre, centimetre, decimetre, metre, decametre, hectometre, kilometre, right? ਸਮਝ ਮੇਰੀ ਗੱਲ? ਇਹ ਜਿੰਨੇ ਵੀ ਪੁਆਇੰਟ ਬਣ ਰਹੇ ਤੁਹਾਡੇ, ਜਿੰਨੇ ਘਰ ਬਣ ਰਹੇ ਹੈ, ਠੀਕ ਹੈ, ਜਿੰਨੇ ਤੁਹਾਡੇ ਘਰ ਬਣ ਰਹੇ ਹੈ, ਉਹ ਸਾਰੇ ਕਿਆ ਹੈ, ਦਸ ਦਸ ਮਿਲਾ ਕੇ ਬਣਦੇ ਆ, ਠੀਕ ਹੈ? ਸਮਝ ਗਿਆ? ਹੁਣ ਜੇ ਆਪਾਂ ਇਹਨੂੰ ਚੇਂਜ ਕਰਨਾ ਹੋਵੇ, ਆਪਾਂ ਇਹਨੂੰ ਕਰ ਦਿੰਦੇ ਆ ਚੇਂਜ ਕਰਨਾ, ਠੀਕ ਹੈ ਨਾ? ਹੁਣ ਜਦੋਂ ਛੋਟੀ ਤੋਂ ਵੱਡੀਆਂ ਚੀਜ਼ਾਂ ਬਣਾਉਣੀਆਂ ਨਾ, ਇੱਧਰ ਦੀਆਂ ਸੱਜੇ ਸਾਈਡ ਤੋਂ ਖੱਬੀ ਸਾਈਡ ਨੂੰ ਬਣਾਉਂਦੇ ਆ ਨਾ, ਛੋਟੀ ਤੋਂ ਵੱਡੀਆਂ ਬਣਾਉਣੀਆਂ ਤਾਂ ਕਿਆ ਹੋਣੀ ਹੈ? ਡਿਵੀਜ਼ਨ ਹੋਣੀ ਹੈ। ਕਿਆ ਹੋਣੀ ਹੈ? ਭਾਗ ਹੋਣੀ ਹੈ, ਰਾਈਟ? ਜਦੋਂ ਵੱਡੀ ਤੋਂ ਛੋਟੀਆਂ ਚੀਜ਼ਾਂ ਬਣਾਉਣੀਆਂ, ਇਕਾਈਆਂ ਬਣਾਉਣੀਆਂ, ਤਾਂ ਕੀ ਹੋਣਾ? ਗੁਣਾ ਹੋਣੀ ਹੈ। ਕਿਆ ਹੋਣੀ ਹੈ? ਗੁਣਾ ਹੋਣੀ ਹੈ। ਹੁਣ ਆਪਾਂ ਕਹਿ ਦਿੰਦੇ ਆ ਇੱਥੇ ਕਿ ਮੈਂ ਲਿਖ ਦਿੰਦਾ ਪੱਚੀ ਆ ਸਿੱਧਾ ਕਰੋ ਯਾਰ, ਓਕੇ ਸੌਰੀ, ਤੀਹ ਮਿਲੀ ਮੀਟਰ ਲਈ, ਠੀਕ ਹੈ? ਤੀਹ ਮਿਲੀ ਮੀਟਰ, ਸਾਡੇ ਕੋਲ ਤੀਹ ਮਿਲੀਮੀਟਰ, ਆਪਾਂ ਨੂੰ ਚੇਂਜ ਕਰਾਂਗੇ ਸੈਂਟੀਮੀਟਰ, ਠੀਕ ਹੈ ਨਾ? ਹੁਣ ਇਧਰੋਂ ਚੱਲੇ ਆਪਾਂ, ਮਿਲੀ ਨੂੰ ਛੱਡ ਦੋ, ਮਿਲੀ ਤੋਂ ਅੱਗੇ ਕਿੰਨਾ ਆਇਆ? ਸੈਂਟੀ, ਇੱਕ ਪੁਆਇੰਟ ਬਣਿਆ ਨਾ, ਠੀਕ ਹੈ? ਤਾਂ ਸਾਨੂੰ ਇਹ ਪਤਾ ਕਿ ਇਹ ਮਿਲੀ ਦਸ ਮਿਲੀ ਹੋਣ ਤਾਂ ਇੱਕ ਸੈਂਟੀ ਬਣਦਾ ਹੈ ਨਾ।
ਦਸ ਮਿਲੀ ਹੋਣ ਤਾਂ ਕਿਆ ਬਣਦਾ? ਇੱਕ ਸੈਂਟੀ। ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਇਹ ਇੱਕ ਘਰ ਤੋਂ ਅਗਲੇ ਘਰ ਜਾਣਾ, ਦਸ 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 ਚੀਜ਼ਾਂ ਨਾਲ ਚੀਜ਼ ਬਣਨੀ ਹੈ, ਅਗਲੀ ਚੀਜ਼ ਬਣਨੀ ਹੈ, ਠੀਕ ਹੈ? ਤਾਂ ਹੁਣ ਉਹ ਕਹਿ ਰਿਹਾ ਕਿ ਦਸ ਸਾਡੇ ਕੋਲ ਤੀਹ ਮਿਲੀਮੀਟਰ ਨਾ, ਇਹਨੂੰ ਆਪਾਂ ਸੈਂਟੀ ਚ ਬਦਲਣਾ, ਠੀਕ ਹੈ, ਚੇਂਜ ਕਰਨਾ। ਤਾਂ ਹੁਣ ਆਪਾਂ ਕਰਾ ਸੱਜੀ ਤੋਂ ਸੱਜੇ ਤੋਂ ਖੱਬੇ ਨੂੰ ਆ ਰਿਹਾ ਨਾ, ਇਹਦਾ ਮਤਲਬ ਕੀ ਹੋਣਾ ਕਿ ਇੱਥੇ ਡਿਵੀਜ਼ਨ ਹੋਣੀ ਹੈ, ਮਤਲਬ ਛੋਟੀ ਤੋਂ ਆਪਾਂ ਵੱਡੀ ਚੀਜ਼ ਬਣਾ ਰਹੇ ਹਾਂ, ਤਾਂ ਕਿਆ ਭਾਗ ਹੋਣੀ ਹੈ। ਤਾਂ ਆਪਾਂ ਇਹਨੂੰ ਕਿੱਦਾਂ ਕਰ ਦਿੰਦੇ ਆ? ਤੀਹ ਭਾਗ ਦਸ, ਰਾਈਟ? ਕੱਟੇ ਜਾਂਦੇ ਨਾ, ਇੱਕ ਦਸ ਆ, ਦਸ ਦੀ ਤੀਹ, ਤੇ ਬਣਿਆ ਗਿਆ ਹੈ ਤਿੰਨ ਸੈਂਟੀਮੀਟਰ, ਠੀਕ ਹੈ? ਸਮਝੇ? ਜੇ ਆਪਾਂ ਇਹ ਕਹਿ ਲਈਏ ਕਿ ਸਾਡੇ ਕੋਲ ਹੋਵੇ ਇੱਥੇ ਆ ਚਾਰ ਮੀਟਰ, ਕਿਆ ਹੈ? ਚਾਰ ਮੀਟਰ। ਮੀਟਰ ਕਿੱਥੇ ਹੈ? ਆ, ਠੀਕ ਹੈ। ਕਿਆ ਬਣਿਆ ਹੈ? ਆਪਾਂ ਇਹਨੂੰ ਚੇਂਜ ਕਰਨਾ, ਕਾਹਦੇ ਵਿੱਚ ਕਰਨਾ? ਸੈਂਟੀ ਕਰ ਲਈ, ਠੀਕ ਹੈ ਨਾ? ਸੈਂਟੀ ਕਰ ਲਈ, ਠੀਕ ਹੈ ਨਾ? ਬਰਾਬਰ ਹੈ ਸੈਂਟੀਮੀਟਰ ਕਿੰਨੇ ਹੋਣੇ ਆ ਇਹ? ਠੀਕ ਹੈ ਨਾ? ਹੁਣ ਆਪਾਂ ਦੇਖਣਾ ਕਿਆ ਹੈ, ਸੈਂਟੀ ਤੋਂ ਅੱਗੇ ਦੇਖਣਾ, ਸੈਂਟੀ ਤੋਂ ਅੱਗੇ ਕਿਆ ਹੋਇਆ? ਡੈਸੀ ਤੇ ਮੀਟਰ। ਕਿੰਨੇ ਪੁਆਇੰਟ ਬਣੇ? ਕਿੰਨੇ ਘਰ ਬਣੇ? ਦੋ। ਇੱਕ ਦੇ ਨਾਲ ਕਿੰਨੇ ਜ਼ੀਰੋ ਲੱਗਣੀ ਹੈ ਫਿਰ? ਦੋ ਜ਼ੀਰੋ, ਠੀਕ ਹੈ? ਸੌ ਬਣਨਾ ਫਿਰ, ਹੈ ਨਾ? ਇਹਦਾ ਮਤਲਬ ਕਿਆ ਹੈ? ਆਪਾਂ ਕਿਆ ਹੈ, ਵੱਡੀ ਤੋਂ ਚੀਜ਼ ਕਿਹੜੀ ਬਣਾ ਰਹੇ ਆ? ਛੋਟੀ। ਜਦੋਂ ਵੱਡੀ ਤੋਂ ਛੋਟੀ ਬਣਾਣੀ ਹੈ, ਖੱਬੇ ਸਾਈਡ ਸਾਈਡ ਤੋਂ ਸੱਜੀ ਸਾਈਡ ਨੂੰ ਜਾਣਾ, ਠੀਕ ਹੈ? ਤਾਂ ਕੀ ਹੋਣੀ ਹੈ? ਗੁਣਾ, ਰਾਈਟ? ਤਾਂ ਇਹਨੂੰ ਕਰ ਦੇਣਾ ਚਾਰ ਇੰਟੂ ਕਿੰਨਾ ਹੋਈ ਗਿਆ? ਕਿੰਨੇ ਆ ਇਹ? ਕਿੰਨੇ ਬਣੇ? ਇੱਕ, ਦੋ, ਦੋ ਪੁਆਇੰਟ ਬਣੇ, ਇੱਕ ਦੇ ਨਾਲ ਦੋ ਜ਼ੀਰੋ, ਰਾਈਟ? ਕਿੰਨਾ ਹੋਇਆ? ਸੌ। ਕਿੰਨਾ ਹੋਇਆ ਹੈ? ਚਾਰ ਸੌ ਸੈਂਟੀਮੀਟਰ। ਸਮਝੇ? ਲੱਗਿਆ ਪਤਾ? ਜਿੰਨੇ ਪੁਆਇੰਟ ਤੁਸੀਂ ਅੱਗੇ ਨੂੰ ਜਾਣਾ, ਜਿੰਨੇ ਘਰ ਇਹਦੇ ਅੱਗੇ ਨੂੰ ਜਾਣਾ, ਜਿੱਦਾਂ ਆਹ ਮਿਲੀ ਤੋਂ ਅੱਗੇ ਸੈਂਟੀ, ਡੈਸੀ, ਮੀਟਰ, ਲੀਟਰ ਵੀ ਉਸ ਤਰ੍ਹਾਂ, ਡੈਕਾ, ਮੀਟਰ ਵੀ ਇਦਾਂ ਹੀ ਹੈ, ਲੀਟਰ ਵੀ ਇਦਾਂ ਚੇਂਜ ਹੋਣੇ ਆ, ਗ੍ਰਾਮ ਵੀ ਇਦਾਂ ਹੀ ਚੇਂਜ ਹੋਣੇ ਆ, ਠੀਕ ਹੈ ਨਾ? ਅੱਗੇ ਡੈਕਾ, ਹੈਕਟੋ, ਕਿਲੋ, ਜਿੰਨੇ ਵੀ ਪੁਆਇੰਟ ਤੁਸੀਂ ਇੱਧਰ ਨੂੰ ਜਾਣਾ, ਖੱਬੀ ਸਾਈਡ ਤੋਂ ਸੱਜੀ ਸਾਈਡ ਨੂੰ, ਇੱਕ ਦੇ ਨਾਲ ਉਨੀਆਂ ਜ਼ੀਰੋ ਲਗਾ ਲੈਣੀ ਹੈ, ਰਾਈਟ? ਸਮਝ ਗਏ ਹੁਣ ਮੇਰੀ ਗੱਲ? ਹੁਣ ਪਿਆਰੇ ਬੱਚਿਓ, ਤੁਸੀਂ ਇਹਨੂੰ ਸਿੱਖਣਾ ਵਧੀਆ ਤਰੀਕੇ ਨਾਲ। ਜਿਹੜਾ YouTube channel ਹੈ, ਉਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। Thank you.